ਮੈਂ ਹਾਂ ਡੈਲੀਗੇਟ ਅਤੇ ਮੈਂ ਤੁਹਾਨੂੰ ਮਿਲਵਾਉਂਦਾ ਹਾਂ ਪੰਜਾਬ ਦੇ ਰਾਏਕੋਟ ਦੇ ਇੱਕ ਕਿਸਾਨ ਨਾਲ, ਜਿਸ ਨੇ ਡੈਲੀਗੇਟ ਨਾਲ ਆਪਣਾ ਸਫ਼ਰ ਤੈਅ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਕਹਾਣੀ ਉਹਨਾਂ ਦੀ ਹੀ ਜ਼ੁਬਾਨੀ।
ਸਤਿ ਸ੍ਰੀ ਅਕਾਲ ਜੀ। ਨਾਮ ਮੇਰਾ ਰਾਜਵਿੰਦਰ ਸਿੰਘ, ਪਿੰਡ ਅਕਾਲਗੜ੍ਹ ਖੁਰਦ, ਜ਼ਿਲ੍ਹਾ ਲੁਧਿਆਣਾ। ਮੈਂ ਜੀ 100 ਏਕੜ ਦੀ ਖੇਤੀ ਕਰਦਾ, ਜਿਹਦੇ ਵਿੱਚੋਂ 25 ਏਕੜ ਮੱਕੀ ਆ ਜੀ। ਪਹਿਲਾਂ ਮੈਂ ਅੱਗੇ ਦੂਜੇ ਪ੍ਰੋਜੈਕਟ ਬਹੁਤ ਪਾਏ ਆ, ਉਹਦਾ ਮੈਨੂੰ ਕੋਈ ਫਾਇਦਾ ਨਹੀਂ ਮਿਲਿਆ ਜੀ। ਹੁਣ ਮੈਂ ਪਿਛਲੇ 4 ਸਾਲਾਂ ਤੋਂ ਡੈਲੀਗੇਟ ਦੀ ਵਰਤੋਂ ਕਰ ਰਿਹਾ। ਡੈਲੀਗੇਟ ਨਾਲ ਤੁਸੀਂ ਦੇਖ ਲਓ, ਸੁੰਡੀ ਵੀ ਕੋਈ ਨਹੀਂ ਪੈ ਰਹੀ ਜੀ ਇਹਨੂੰ। ਪਹਿਲੀ ਸਪਰੇਅ ਅਸੀਂ ਕਰਦੇ ਹਾਂ ਜੀ ਇਹਦੇ 'ਤੇ 15 ਦਿਨਾਂ ਤੋਂ, ਫਿਰ ਜੀ ਦੂਜੀ ਸਪਰੇਅ ਕਰ ਦਿੰਦੇ ਹਾਂ ਅਸੀਂ 30 ਦਿਨਾਂ 'ਤੇ, ਫਿਰ ਕਰ ਦਿੰਦੇ ਹਾਂ ਜੀ ਅਸੀਂ ਇਹਦੀ ਸਪਰੇਅ 60 ਦਿਨਾਂ 'ਤੇ। ਇਹਦੇ ਨਾਲ ਜਾਣੀ ਕਿ ਸਾਨੂੰ ਦੁਬਾਰੇ ਕੋਈ ਮੁਸ਼ਕਲ ਨਹੀਂ ਆਉਂਦੀ, ਵਿੱਚ ਵੜਨ ਦੀ ਲੋੜ ਨਹੀਂ ਪੈਂਦੀ, ਦੁਬਾਰੇ ਸੁੰਡੀ ਨਹੀਂ ਪੈਂਦੀ ਜੀ ਇਹਨੂੰ ਮੱਕੀ ਨੂੰ। ਕੁਆਲਿਟੀ ਵਧੀਆ ਵਾ ਡੈਲੀਗੇਟ ਨਾਲ। ਗਰੋਥ ਦੇਖ ਲਓ ਮੱਕੀ ਦੀ, ਇੱਕ ਟਾਂਡੇ ਨੂੰ ਦੋ ਦੋ ਛੱਲੀਆਂ ਲੱਗਦੀਆਂ ਨੇ। ਰਿਜ਼ਲਟ ਡੈਲੀਗੇਟ ਦਾ ਪੂਰਾ ਵਧੀਆ, ਸੁੰਡੀ ਵੀ ਜਮ੍ਹਾਂ ਨਹੀਂ ਪੈਂਦੀ, ਪੱਤਾ ਜਮ੍ਹਾਂ ਸਾਫ਼ ਆਊਗਾ, ਪੂਰਾ ਚੌੜਾ ਨਾਲੇ ਪੱਤਾ, ਛੱਲੀ ਦੇ ਦਾਣੇ 'ਤੇ ਵੀ ਪੂਰੀ ਚਮਕ ਰਹੂਗੀ ਐਨ। ਆਹ ਦੇਖ ਲਓ ਟਾਂਡਾ ਇਹਦਾ ਪੂਰਾ ਐਨ ਗੰਨੇ ਵਰਗਾ ਮੋਟਾ ਵਾ ਪੂਰਾ। ਹਾਈਟ ਦੇਖ ਲਓ ਇਹਦੀ। ਇਹ ਜੀ ਆਪਾਂ ਡੈਲੀਗੇਟ ਦੋ ਵਾਰੀ ਸਪਰੇਅ ਕਰਨ ਨਾਲ ਨਾ ਆਹ ਪੂਰਾ ਵਧੀਆ ਰਿਜ਼ਲਟ ਆਇਆ ਵਾ, ਇੱਕ ਨੰਬਰ। ਪੂਰੀ ਫਸਲ ਵਧੀਆ ਪੱਕੀ ਆ ਤੇ ਪੂਰਾ ਵਧੀਆ ਝਾੜ ਨਿਕਲਦਾ ਵਾ। ਪੂਰੀ ਆ ਪੱਕ ਕੇ ਪੂਰੀ ਤਿਆਰ ਹੋਈ ਹੋਈ ਆ, ਪੂਰੀ ਵਧੀਆ ਐਨ ਬਣੀ ਹੋਈ ਆ ਹੁਣ। ਇਹ ਡੈਲੀਗੇਟ ਪਾਉਣ ਨਾਲ ਜੀ ਆਪਾਂ ਨੂੰ ਇੱਕ ਤਾਂ ਫਾਇਦਾ ਆ ਵੀ ਆ, ਜਦੋਂ ਦਾਣਾ ਮੰਡੀ ਦੇ ਵਿੱਚ ਆਪਾਂ ਮੱਕੀ ਲੈ ਕੇ ਜਾਂਦੇ ਆ, ਇਹਦੇ ਨਾਲ ਨਾ ਮੱਕੀ ਦੀ ਢੇਰੀ ਚਮਕ ਅੱਡ ਹੀ ਰਹਿੰਦੀ ਆ ਜੀ। ਇਹਦਾ ਰੇਟ ਵੀ ਵੱਧ ਮਿਲਦਾ ਆਪਾਂ ਨੂੰ। ਉਹ ਇੱਕ ਨੰਬਰ ਰਿਜ਼ਲਟ ਆ ਪੂਰਾ ਡੈਲੀਗੇਟ।